ਇੱਥੇ ਮੁਹਾਲੀ ਜਿੰਮ ਦੇ ਵਿੱਚ ਨਾ ਮੈਨੂੰ ਇੱਕ ਮੁੰਡਾ ਮਿਲਿਆ ਹਿਮਾਚਲ ਸਾਈਡ ਦਾ ਹਿਮਾਚਲ ਦਾ ਜੰਪਾਲ ਹੀ ਤੇ ਮੈਨੂੰ ਉਹ ਕਹਿੰਦਾ ਤੁਸੀਂ ਕਿੱਥੋਂ ਵੀਰ ਜੀ ਮੈਂ ਕਿਹਾ ਮੈਂ ਗੁਰਦਾਸਪੁਰ ਮੇਰਾ ਜ਼ਿਲ੍ਹਾ ਤੇ ਮਾਝਾ ਏਰੀਆ ਮੈਂ ਕਿਹਾ ਸਾਨੂੰ ਮਾਝੇ ਵਾਲੇ ਕਹਿੰਦੇ ਆ ਤੇ ਇਹ ਕਹਿੰਦਾ ਅੱਛਾ ਪੰਜਾਬ ਸੇ ਹੋ ਆਪ ਮੈਂ ਕਿਹਾ ਹਾਂ ਪੰਜਾਬ ਤੋਂ ਉਹ ਹਿੰਦੀ ਚ ਗੱਲ ਕਰਦਾ ਸੀ ਮੈਂ ਤੁਹਾਨੂੰ ਪੰਜਾਬੀ ਚ ਦੱਸਦਾ ਕੀ ਗੱਲਬਾਤ ਹੋਈ ਸਾਡੀ ਤੇ ਕਹਿੰਦਾ ਉੱਧਰ ਸੁਣਿਆ ਪੰਜਾਬ ਚ ਪਾਣੀ ਮਤਲਬ ਬਹੁਤ ਆ ਗਿਆ ਗੁਰਦਾਸਪੁਰ ਸਾਈਡ ਬਹੁਤ ਨੁਕਸਾਨ ਹੋ ਗਿਆ ਲੋਕਾਂ ਦਾ ਮੈਂ ਕਹਾ ਯਾਰ ਬਹੁਤ ਨੁਕਸਾਨ ਹੋ ਰਿਹਾ ਲੋਕਾਂ ਦੀ ਮੈਂ ਕਹਾ ਫਸਲਾਂ ਤਬਾਹ ਹੋ ਗਈਆਂ ਘਰਾਂ 'ਚ ਪਾਣੀ ਵੜ ਗਿਆ ਸਮਾਨ ਮੈਂ ਕਹਾ ਬਰਬਾਦ ਹੋ ਗਿਆ ਲੋਕਾਂ ਦੀ ਮਸ਼ੀਨਰੀ ਮਾਲ ਡੰਗਰ ਮੈਂ ਕਹਾ ਮਰ ਗਿਆ ਬਹੁਤ ਨੁਕਸਾਨ ਹੋ ਗਿਆ ਮੈਂ ਕਹਾ ਬਹੁਤ ਦੁੱਖ ਵਾਲੀ ਗੱਲ ਆ ਤੇ ਕਹਿੰਦਾ ਓਹੋ ਹੋ ਕਹਿੰਦਾ ਫਿਰ ਲੋਕ ਤਾਂ ਕਹਿੰਦਾ ਉਧਰ ਮਤਲਬ ਕਬਰਾਈ ਹੋਣਗੇ ਡਰੇ ਹੋਣਗੇ ਕਹਿੰਦਾ ਰੋਂਦੇ ਹੋਣਗੇ ਮੈਂ ਕਹਾ ਨਾ ਵੀਰੇ ਤੈਨੂੰ ਗਲਤ ਫਹਮੀ ਆ ਮੈਂ ਕਹਾ ਰੋਣਾ ਡਰਨਾ ਕਬਰਾਉਣਾ ਇਹ ਤਾਂ ਸਾਡੇ ਖੂਨ 'ਚ ਹੀ ਹੈ ਨਹੀਂ ਸਾਨੂੰ ਤਾਂ ਗੁੜਤੀ ਨਹੀਂ ਮਿਲੀ ਮੈਂ ਕਹਾ ਰੋਣ ਕਬਰਾਉਣ ਦੀ ਮੈਂ ਕਿਹਾ ਸੀਦਾ ਉਹ ਕੌਮ ਆ ਮੁਸੀਬਤ ਵੱਲ ਨੂੰ ਪਿੱਠ ਕਰਕੇ ਨਹੀਂ ਮੁਸੀਬਤ ਵੱਲ ਨੂੰ ਹਿੱਕ ਕਰਕੇ ਭੱਜਦੇ ਆ ਮੈਂ ਕਿਹਾ ਮੈਂ ਕਿਹਾ ਜਦੋਂ ਕੋਈ ਮੁਸੀਬਤ ਆਉਂਦੀ ਆ ਨਾ ਪੰਜਾਬ ਤੇ ਸਾਡੇ ਲੋਕਾਂ ਤੇ ਸਾਡੇ ਕੰਨਾਂ 'ਚ ਤੇ ਫੇਰ ਇੱਕੋ ਆਵਾਜ਼ ਪੈਂਦੀ ਆ ਕਿ ਤਗੜੇ ਹੋ ਜਾਓ ਪ੍ਰਵਾਹ ਨਹੀਂ ਕਰਨੀ ਮੈਂ ਉਹਨੂੰ ਕਿਹਾ ਮੈਂ ਕਿਹਾ ਜੇ ਪੰਜਾਬ ਤੇ ਵੱਡੀਆਂ-ਵੱਡੀਆਂ ਮੁਸੀਬਤਾਂ ਹੁੰਦੀਆਂ ਨਾ ਸਾਡੇ ਲੋਕਾਂ ਤੇ ਤੇ ਸਾਨੂੰ ਰੱਬ ਨੇ ਉਹਨਾਂ ਮੁਸੀਬਤਾਂ ਨਾਲ ਲੜਨ ਵਾਸਤੇ ਜਿਗਰੇ ਉਤੋਂ ਵੱਡੇ ਦਿੱਤੇ ਹੋਏ ਆ ਮੈਂ ਕਿਹਾ ਜੇ ਯਕੀਨ ਨਹੀਂ ਨਾ ਮੇਰੀ ਗੱਲ ਤੇ ਤੇ ਜਾ ਮੈਂ ਗਿਆ ਪੰਜਾਬ ਦਾ ਚੱਕਰ ਲਾ ਗੇੜਾ ਮਾਰ ਕੇ ਆ ਜਿੱਥੇ ਜਿੱਥੇ ਪਾਣੀ ਆਏ ਹੋਇਆ ਮੈਂ ਗਿਆ ਰੋਣਾ ਧੋਣਾ ਨਹੀਂ ਸੁਣਦਾ ਦਿਨ ਰਾਤ ਮੈਂ ਗਿਆ ਤੇਰੇ ਕੰਨਾਂ 'ਚ ਚੜਦੀ ਕਲਾ ਦੇ ਜਕਾਰਿਆਂ ਦੀਆਂ ਬਾਜਾਂ ਹੀ ਗੂੰਜਣਗੀਆਂ ਮੈਂ ਗਿਆ ਜਕਾਰਾ ਛੱਡ ਕੇ ਫਿਰ ਤੁਰ ਪੈਨੇ ਸੀ ਫਿਰ ਜਿਹੜੇ ਕੰਮ ਨੂੰ ਹੱਥ ਪਾਈਏ ਸਿਰੇ ਚਾੜ ਕੇ ਮੁੜੀਦਾ ਕਹਿੰਦਾ ਹਾਂ ਕਹਿੰਦਾ ਮੈਂ ਵੀਡੀਓ ਦੇਖੀ ਆ ਕਹਿੰਦਾ ਉਹ ਜਕਾਰਾ ਕਦੋਂ ਛੱਡਦੇ ਐ ਇੰਨੇ ਇੰਨੇ ਪਾਣੀ 'ਚ ਲੋਕੀ ਖਲੋਤੇ ਕੰਮ ਕਰੀ ਜਾਂਦੇ ਐਨੀ ਮੁਸੀਬਤ 'ਚ ਵੀ ਫੇਰ ਵੀ ਇੰਨੇ ਆਂਦਾ ਜਕਾਰੇ ਛੱਡਦੇ ਤੁਸੀਂ ਮੈਂ ਕਹਾ ਕਮਲਿਆ 90% ਮੁਸੀਬਤਾਂ ਦਾ ਲੱਗਦੇਹੀਂ ਜਕਾਰਾ ਛੱਡ ਕੇ ਤੋੜ ਦਿੰਨੇ ਆ ਮੈਂ ਕਹਾ ਸਾਥੋਂ ਲੋਕੀ ਘੱਟ ਸਾਡੇ ਜਕਾਰੇ ਤੋਂ ਮੈਂ ਕਹਾ ਵੱਧ ਡਰਦੇ ਆ ਮੈਂ ਕਹਾ ਸਾਡਾ ਜਕਾਰਾ ਹੀ ਆ ਮੈਂ ਕਹਾ ਸਭ ਕੁਝ ਐਵੇਂ ਨਹੀਂ ਮੈਂ ਕਹਾ ਏਡੇ ਏਡੇ ਦਰਿਆਵਾਂ ਨੂੰ ਬੰਨ੍ਹ ਵੱਜ ਜਾਂਦੇ ਮੈਂ ਕਹਾ ਜੇ ਤੋ ਜਕਾਰਾ ਛੱਡ ਕੇ ਆਪਾਂ ਦਰਿਆਵਾਂ ਦੇ ਬੰਨ੍ਹ ਮਾਰਦੇ ਆ ਨਾ ਤੇ ਫਿਰ ਉਹ ਦਰਿਆ ਦਾ ਬੰਨ੍ਹ ਸਾਨੂੰ ਨਾਲੀ ਜਿੰਨਾ ਲੱਗਦਾ ਛੋਟਾ ਜਿਹਾ ਹਾਥੀ ਜਿੱਡੀ ਮੁਸੀਬਤ ਵੀ ਮੈਂ ਕਹਾ ਕੀੜੀ ਜਿੰਨੀ ਬਣ ਜਾਂਦੀ ਆ ਜਦੋਂ ਆਪਾਂ ਜਕਾਰਾ ਛੱਡਦੇ ਆ ਮੈਂ ਕਹਾ ਇਹ ਆ ਜਕਾਰੇ ਦੀ ਪਾਵਰ ਫਿਰ ਮੈਨੂੰ ਕਹਿੰਦਾ ਜਾਂਦਾ ਖਾਣਾ ਕਿੱਥੋਂ ਖਾਂਦੇ ਆ ਰੋਟੀ ਕਿਵੇਂ ਮਤਲਬ ਇੰਨਾ ਦਾ ਪਾਣੀ ਆ ਗਿਆ ਪਿੰਡਾਂ 'ਚ ਮੈਂ ਕਿਹਾ ਕਮਲਿਆ ਅਸੀਂ ਤਾਂ ਖੁਦ ਮੁਸੀਬਤ ਵਿੱਚ ਰਹਿ ਕੇ ਦੂਜੇ ਦੇ ਮੂੰਹ 'ਚ ਬੁਰਕੀ ਪਾਉਨੇ ਆ ਅਸੀਂ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲੇ ਆ ਸਾਡੇ ਘਰ 'ਚੋਂ ਮੈਂ ਕਿਹਾ ਕਿੱਥੋਂ ਰੋਟੀ ਮੁੱਕ ਜੂ ਮੈਂ ਕਿਹਾ ਵੇਖ ਜਾ ਕੇ ਮੈਂ ਕਿਹਾ ਦਰਿਆਵਾਂ ਦੇ ਉੱਤੇ ਮੈਂ ਕਿਹਾ ਪਿੰਡਾਂ ਦੇ ਵਿੱਚ ਲੰਗਰ ਲੱਗੇ ਹੋਏ ਆ ਮੈਂ ਕਿਹਾ ਜਿਹੜੀ ਚੀਜ਼ ਗਈ ਉਹ ਹੀ ਖਾਣ ਨੂੰ ਮਿਲੂਗੀ ਮੈਂ ਕਿਹਾ ਪੰਜਾਬ 'ਚੋਂ ਰੋਟੀ ਨਹੀਂ ਮੁੱਕਦੀ ਕਦੀ ਫਿਰ ਜਾਂਦਾ ਜਾਂਦਾ ਮੈਨੂੰ ਹੱਥ ਛੁੱਟ ਗਿਆ ਕਹਿੰਦਾ ਬਈਆ ਆਪਦੀ ਬਾਤیں ਸੁਣ ਕੇ ਲਗਾ ਕੇ ਕਿਤਨੀ ਵੀ ਬੜੀ ਮੁਸੀਬਤ ਆ ਜਾਏ ਪੰਜਾਬ ਕਾ ਕੋਈ ਕੁਛ ਨਹੀਂ ਵਿਗਾੜ ਸਕਦਾ ਪੰਜਾਬ ਕੁੜਾ ਦੀ ਕਿਰਪਾ ਦੇ ਨਾਲ বাসਦਾ ਏ ਸੋ ਤੁਹਾਨੂੰ ਪਤਾ ਹੀ ਆ ਜਿਹੜੀ ਪੰਜਾਬ ਤੇ ਮੁਸੀਬਤ ਆਈ ਆ ਪਾਣੀ ਦੀ ਤੇ ਬਾਬਾ ਮੇਰ ਕਰੇ ਚੜ੍ਹਦੀ ਕਲਾ 'ਚ ਰਹੇਗਾ ਪੰਜਾਬ ਆਪਣਾ ਪਹਿਲਾਂ ਵੀ ਚੜ੍ਹਦੀ ਕਲਾ 'ਚ ਹੀ ਰਿਹਾ ਤੇ ਆਪਾਂ ਇੱਕਜੁੱਟ ਹੋ ਕੇ ਇੱਕ ਦੂਜੇ ਦਾ ਸਾਥ ਦਈਏ ਇਹ ਮੁਸੀਬਤ ਬਹੁਤੇ ਦਿਨ ਨਹੀਂ ਰਹਿਣੀ ਤੇ ਬਾਬਾ ਚੜ੍ਹਦੀ ਕਲਾ ਕਰੇ ਇਹ ਪੰਜਾਬ ਇਹ ਦੇਸ਼ ਇਹ ਲੋਕ ਹੱਸਦੇ ਵਸਦੇ ਰਹਿਣ ਤੇ ਆਓ ਸਰਬਾਦੇ ਭਲੇ ਦੀ ਆਪਾਂ ਘਰ ਬੈ ਕੇ ਅਰਦਾਸ ਕਰੀਏ ਬਾਬਾ ਚੜ੍ਹਦੀ ਕਲਾ ਕਰੇ ਤੇ ਕਮੈਂਟਾਂ ਦੇ ਵਿੱਚ ਜਕਾਰਿਆਂ ਦੀ ਗੂੰਜ ਆਉਣੀ ਚਾਹੀਦੀ